ਯਾਰ ਬੀਬੀ ਕਹਿਣ ਡਈ ਸੀ ਵੀ ਜੀਵਨ ਮੇਰੇ ਗਾੜੀ ਬੋਲੀ ਆ, ਪਰ ਯਾਰ ਇਹੋ ਜਿਹੀ ਹੈ ਨਹੀਂ ਗੀ ਹੈ। ਪਤਾ ਨਹੀਂ ਬੀਬੀ ਨੂੰ ਕੀ ਖਾਮੀ ਲੱਭੀ ਉਹਦੇ ਵਿੱਚ। ਚੱਲ ਯਾਰ, ਜਿੰਨਾ ਚਿਰ ਗੱਲ ਦਾ ਪਤਾ ਨਾ ਲੱਗਾ, ਓਨਾ ਚਿਰ ਕੀ ਕਹਿੰਦਾ ਗੱਲ ਕਰ ਸਕਦੇ ਆ। ਚੱਲ ਜੀਵਨ ਨੂੰ ਯਾਰ ਆਵਾਜ਼ ਮਾਰਦਾ। ਜੀਵਨ, ਇਹ ਜੀਵਨ!
ਹਾਂਜੀ।
ਗੱਲ ਸੁਣਿਓ।
ਹਾਂਜੀ, ਆਈ ਜੇ।
ਕੀ ਕਰਦੇ ਆਏ ਜੇ?
ਕੁਛ ਨਹੀਂ, ਰੋਟੀ ਬਣਾ ਕੇ ਆਈ ਆ।
ਅੱਛਾ, ਅੱਛਾ, ਅੱਛਾ।
ਦੱਸੋ, ਆਵਾਜ਼ਾਂ ਮਾਰਨ ਡੇ?
ਉਹ ਮੈਂ ਕਿਹਾ ਬੀਬੀ ਕਹਿਣ ਡਈ ਸੀ।
ਹਾਂਜੀ।
ਵੀ ਇਦਾਂ ਕਰਕੇ ਜੀਵਨ ਮੇਰੇ ਗਾੜੀ ਬੋਲੀ ਆ, ਹੋਈ ਕੋਈ ਇਹੋ ਜਿਹੀ ਗੱਲ?
ਮੈਂ ਹੁਣ ਤੁਹਾਨੂੰ ਕੀ ਆਖਾਂ?
ਹਾਂ।
ਮੈਂ ਤੁਹਾਨੂੰ ਗਾੜੀ ਬੋਲਦੀ ਲੱਗੂੰਗੀ? ਮੈਂ ਗਾੜੀ ਬੋਲ ਸਕਦੀ ਆ? ਦੱਸੋ ਮੈਨੂੰ ਕੀ ਮਿਲਣਾ ਗਾੜੀ ਬੋਲ ਕੇ? ਮੈਨੂੰ ਵੀ ਚੰਗਾ ਭਲਾ ਪਤਾ ਵੀ ਸਿਆਣੇ ਬਿਆਣੇ ਆ, ਮੈਂ ਉਹਨਾਂ ਦੀ ਗਾੜੀ ਬੋਲ ਕੇ ਕੀ ਲੈਣਾ ਭਲਾ?
ਉਹ ਚੱਲ ਯਾਰ, ਜਿੰਨੀ ਕੁ ਉਹਨੇ ਮੈਨੂੰ ਗੱਲ ਦੱਸੀ, ਮੈਂ ਤੈਨੂੰ ਪੁੱਛ ਲਿਆ ਵਾ।
ਮੇਰੀ ਗੱਲ ਸੁਣੋ।
ਹਾਂ।
ਮੈਨੂੰ ਕਹਿੰਦੇ ਸੀ ਵੀ ਕੁੜੀ ਨੂੰ ਕਹਿ ਵੀ ਪੈਂਟਾਂ ਕਮੀਜ਼ਾਂ ਨਾ ਪਾਇਆ ਕਰ।
ਅੱਛਾ।
ਹੈਂ? ਤੇ ਸਲਵਾਰਾਂ ਕਮੀਜ਼ਾਂ ਨੂੰ ਪਾਇਆ ਕਰ, ਮੈਨੂੰ ਨਹੀਂ ਚੰਗੀਆਂ ਲੱਗਦੀਆਂ।
ਅੱਛਾ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਕੱਪੜਾ ਲਿਆ ਦਿਓ ਤੇ ਮੈਂ ਸੀ ਦੂੰਗੀ।
ਆਹੋ।
ਤੇ ਨਿਆਣਿਆਂ ਦਾ ਰੀਝ ਹੁੰਦੀ ਮਨ 'ਚ ਵੀ ਵੇਖ ਕੇ ਜੀ ਕਰਦਾ, ਸਿਰਫ ਆਹ ਗੱਲ ਮੈਂ ਕਹੀ ਸੀਗੀ। ਤੇ ਮੈਨੂੰ ਗਾੜੀਓਂ ਕਹਿੰਦੇ ਜੇ ਲੋਕੀ ਖੂਹ ਛਾਲ ਮਾਰਨਗੇ ਤੇ ਇਹ ਵੀ ਛਾਲ ਮਾਰ ਦੂਗੀ। ਸਗੋਂ ਮੇਰੇ ਦਿਲ ਨੂੰ ਧੱਕਾ ਜਿਹਾ ਲੱਗਾ ਵੀ ਮੈਂ ਤਾਂ ਕੋਈ ਵੱਲ ਨਾਲ ਗੱਲ ਨਹੀਂ ਕੀਤੀ, ਤੇ ਤੁਹਾਨੂੰ ਜਾ ਕੇ ਆਂਦੇ ਵੀ ਮੇਰੇ ਗਾੜੀ ਬੋਲਦੀ ਆ।
ਉਹ ਇਹੋ ਗੱਲ ਕਰਨ ਦੇ, ਕੱਲ ਸ਼ਾਮਾਂ ਦੀ ਗੱਲ ਵਾ, ਮੈਂ ਚੱਲ ਮੈਂ ਰਾਤ ਨੂੰ ਪੁੱਛੂੰਗਾ।
ਨਹੀਂ, ਇਹ ਗੱਲ ਬਿਲਕੁਲ ਗਲਤ ਜੇ। ਨਾ ਮੈਂ ਗਾੜੀ ਬੋਲੀ ਆ ਤੇ ਨਾ ਮੈਂ ਬੋਲਣਾ ਹੀ ਆ, ਠੀਕ ਆ ਨਾ? ਆ ਹੱਥ ਜੋੜਦੀ ਆ ਤੁਹਾਡੇ ਗਾੜੀ ਮੈਂ, ਮੇਰੇ ਤੇ ਕਦੀ ਇਹੋ ਜਿਹਾ ਇਲਜ਼ਾਮ ਨਾ ਲਾਇਓ, ਮੈਂ ਨਹੀਂ ਇਦਾਂ ਕਰਦੀ।
ਉਹ ਚੱਲ ਮੇਰੀ ਗੱਲ ਸੁਣ, ਤੂੰ ਵੀ ਗੱਲ ਦਾ ਗੁੱਸਾ ਨਾ ਕਰੀਂ। ਦੱਸਾਂ ਗੱਲ ਕੀ ਆ, ਜਦੋਂ ਇੱਥੇ ਕਿਸੇ ਸਿਆਣੇ ਬੰਦੇ ਦੀ ਉਮਰ ਆ ਜਾਏ ਨਾ, ਤੇ ਇਹੋ ਜਿਹੀਆਂ ਗੱਲਾਂ ਬਾਤਾਂ ਕਰੀ ਜਾਂਦਾ ਹੁੰਦਾ ਵਾ, ਠੀਕ ਨਹੀਂ? ਤੂੰ ਪਰ ਆਪਣੇ ਮਨ ਤੇ ਨਾ ਲਾਈਂ।
ਮਨ ਤੇ ਮੈਂ ਕੀ ਲਾਉਣਾ ਵਾ, ਮੈਂ ਤੇ ਕਦੀ ਸਮਝਿਆ ਹੀ ਨਹੀਂ ਓਪਰਾ। ਮੈਂ ਤੇ ਸ਼ੁਕਰ ਕਰਦੀ ਆ ਮਾਲਕ ਦਾ ਵੀ ਵਧੀਆ ਮੈਨੂੰ ਸਭ ਕੁਝ ਮਿਲ ਗਿਆ ਵਾ, ਹੈਂ। ਤੇ ਜੇ ਤੁਹਾਡੀ ਮਾਂ ਤੇ ਮੇਰੀ ਮਾਂ ਵਿੱਚ ਕੀ ਫਰਕ ਵਾ? ਮੈਂ ਤੇ ਆਪਣੀ ਮਾਂ ਸਮਝਦੀ ਵੀ ਚੱਲ ਮੈਨੂੰ ਮਾਂ ਦਾ ਪਿਆਰ ਵੀ ਮਿਲਣ ਡਿਆ ਵਾ। ਪਰ ਪਤਾ ਨਹੀਂ ਕਿਉਂ ਪਹਿਲਾਂ ਬੜੇ ਚੰਗੇ ਸੀਗੇ ਤੇ ਹੁਣ ਪਤਾ ਨਹੀਂ ਕਿਉਂ ਇਦਾਂ ਕਰਨ ਡੈ ਪਏ, ਹਰ ਗੱਲ ਤੇ ਨੋਕਾ ਟੋਕੀ ਕਰਦੇ ਆ, ਹਰ ਗੱਲ ਤੇ ਮੈਨੂੰ ਗੱਲਾਂ ਕਰਦੇ ਆ।
ਉਹ ਚੱਲ ਮੇਰੀ ਗੱਲ ਸੁਣ, ਆਪ ਚੰਗਾ ਜੱਗ ਚੰਗਾ, ਠੀਕ ਨਹੀਂ? ਪਰ ਤੂੰ ਨਾ ਕਿਸੇ ਨੂੰ ਮਾੜੀ ਚੰਗੀ ਗੱਲ ਕਹੀਂ।
ਮੈਂ ਮਾੜੀ ਚੰਗੀ ਕਿੱਥੋਂ ਕਰਨੀ ਆ?
ਆਹੋ।
ਮੈਂ ਤਾਂ ਕਦੀ ਕਿਸੇ ਨੂੰ ਦੱਸਦੀ ਵੀ ਨਹੀਂ ਦੂਜੇ ਕੰਨ ਵੀ ਸਾਡੇ ਘਰ ਕੀ ਹੋਣ ਡਿਆ ਵਾ। ਪਰ ਹਰ ਗੱਲ ਤੇ ਨਾ ਬੀਜੀ, ਹਰ ਗੱਲ ਤੇ ਮੈਨੂੰ ਟੋਕਦੇ ਆ। ਜੇ ਮੈਂ ਕੋਈ ਰੋਟੀ ਪਾਣੀ ਬਣਾਉਂਦੀ ਆ ਤਾਂ ਆਣ ਕੇ ਕਹਿੰਦੇ ਤੂੰ ਵੱਧ ਬਣਾਉਂਦੀ ਆ, ਤੂੰ ਵੱਧ ਤੜਕਾ ਲਾਉਂਦੀ ਆ। ਦੱਸੋ, ਮੈਨੂੰ ਨਹੀਂ ਪਤਾ ਮੈਂ ਕਿਹੜੀ ਨਿਆਣੀ ਆ, ਸਾਰੇ ਕੰਮ ਮੈਂ ਕਰਦੀ ਆਈ ਆ।
ਹਾਂ ਤੇ ਗੱਲ ਦਾ ਮੈਨੂੰ ਪਤਾ ਵਾ, ਠੀਕ ਨਹੀਂ? ਚਲੋ ਸੁੱਖ ਨਾਲ ਦੋ ਜੀ ਵਧੇ ਆ, ਠੀਕ ਨਹੀਂ? ਤੇ ਹੁਣ ਉਹ ਖਰਚਾ ਵੀ ਉਸ ਹਿਸਾਬ ਨਾਲ ਹੀ ਹੋਣਾ ਵਾ।
ਮੇਰੀ ਗੱਲ ਸੁਣੋ, ਦੋ ਜੀ ਵੱਧ ਕੀ ਤੇ ਘੱਟ ਕੀ, ਰੋਟੀ ਤੇ ਵੈਸੇ ਵੀ ਬਣਾਈਏ ਨਾ ਤੇ ਦੋਵਾਂ ਜੀਆਂ ਦੀ ਤੇ ਵੈਸੇ ਵੱਧ ਪੱਕ ਜਾਂਦੀ ਆ। ਤੇ ਮੈਂ ਖਰਚਾ ਇੱਥੇ ਕਿਹੜਾ ਵੱਧ ਕਰਨ ਡਈ ਆ? ਰੋਟੀ ਪਾਣੀ ਤੇ ਉਹੀ ਬਣ ਡਿਆ ਤੁਹਾਡਾ, ਠੀਕ ਆ ਨਾ? ਉਹ ਵੱਖਰੀ ਗੱਲ ਆ ਵੀ ਬੱਚੇ ਕਈ ਵਾਰੀ ਕਹਿ ਦਿੰਦੇ ਵੀ ਆਹ ਚੀਜ਼ ਨਹੀਂ ਖਾਣੀ ਤੇ ਆਹ ਬਣਾ ਕੇ ਦਿਓ, ਤੇ ਮੈਨੂੰ ਬਣਾਉਣੀ ਪੈਂਦੀ ਆ। ਜਿੱਦਣ ਮੈਂ ਨਾ ਨਾ ਬਣਾਈ, ਉਦਣ ਵੀ ਤੁਸੀਂ ਮੇਰੇ ਸਿਰ ਤੇ ਪੈਣਾ ਵਾ, ਮੇਰੇ ਵਾਲਾਂ ਨੂੰ। ਤੁਸੀਂ ਕਹਿਣਾ ਵਾ ਵੀ ਮੇਰੇ ਮੁੰਡਿਆਂ ਨੂੰ ਇਹ ਬਣਾ ਕੇ ਨਹੀਂ ਦਿੰਦੀ ਚੀਜ਼। ਮੈਂ ਤਾਂ ਉਹਨਾਂ ਨੂੰ ਆਪਣੇ ਪੁੱਤ ਸਮਝਦੀ ਆ, ਮੇਰੇ ਦਿਲ 'ਚ ਨਹੀਂ ਇਹੋ ਜਿਹੀ ਗੱਲ ਹੈਗੀ ਕੋਈ ਵੀ।
ਓਏ ਉਹ ਤੇ ਗੱਲ ਤੇਰੀ ਠੀਕ ਵਾ, ਤੇਰੀ ਗੱਲ ਨਾਲ ਮੈਂ ਸਹਿਮਤ ਵਾਂ, ਠੀਕ ਨੀ? ਪਰ ਨਾ ਆਹ ਨਿੱਕੀ ਨਿੱਕੀ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਗੁੱਸਾ? ਗੁੱਸਾ ਮੈਂ ਕਿੱਥੋਂ ਕਰਦੀ ਆ? ਗੁੱਸਾ ਤੇ ਮੈਂ ਕਰਨ ਜੋਗੀ ਰਹੀ ਨਹੀਂ। ਮੈਨੂੰ ਪਤਾ ਜਿਹੜੇ ਹਾਲਾਤਾਂ ਵਿੱਚੋਂ ਮੈਂ ਆਈ ਆ। ਮੇਰੀ ਭਰਜਾਈ ਨੇ ਮੈਨੂੰ ਇੰਨੇ ਕੁ ਤਾਨੇ ਮਿਹਣੇ ਮਾਰੇ ਆ ਨਾ, ਹੁਣ ਮੈਨੂੰ ਗੁੱਸਾ ਆਉਂਦਾ ਹੀ ਨਹੀਂ ਸੱਚ ਪੁੱਛੋ ਤੇ। ਪਰ ਦਿਲ ਜ਼ਰੂਰ ਦੁਖਦਾ ਮੇਰਾ। ਜਦੋਂ ਮੈਂ ਨਹੀਂ ਨਾ ਕਿਸੇ ਨੂੰ ਮਾੜੀ ਚੰਗੀ ਕਰਦੀ, ਜਦੋਂ ਮੈਨੂੰ ਕੋਈ ਕਰਦਾ ਵਾ ਨਾ, ਫੇਰ ਮਨ 'ਚ ਗੱਲ ਆਉਂਦੀ ਆ ਵੀ ਮੇਰੇ ਨਾਲ ਇਦਾਂ ਕਿਉਂ ਹੁੰਦਾ ਵਾ।
ਚੱਲ ਐਡੀ ਗੱਲ ਨਾ ਦਿਲ ਤੇ ਲਵਾ ਹੁਣ, ਮੇਰੀ ਗੱਲ ਸੁਣ। ਤਿੰਨ ਆਪਣੇ ਬੱਚੇ ਆ, ਨਿੱਕਾ ਜਿਹਾ ਪਰਿਵਾਰ ਵਾ, ਠੀਕ ਨੀ? ਤੇ ਹੁਣ ਅਸੀਂ ਇਹਦੀ ਦੇਖਭਾਲ ਕਰਨੀ, ਹੋਰ ਬੇਗਾਨੇ ਬੰਦੇ ਨੇ ਥੋੜ੍ਹੀ ਆਣ ਕੇ ਕਰਨੀ ਆ, ਠੀਕ ਨੀ?
ਗੱਲ ਬੱਚਿਆਂ ਦੀ ਨੀ ਗੀ, ਮੈਂ ਤੇ ਮੰਮੀ ਦੀ ਦੇਖਭਾਲ ਵੀ ਉਦਾਂ ਹੀ ਕਰਦੀ ਆ, ਠੀਕ ਆ ਨਾ? ਮੈਂ ਤੇ ਕਦੀ ਸਮਝਿਆ ਹੀ ਨਹੀਂਗਾ ਮੇਰੀ ਸੱਸ ਵਾ। ਮੈਂ ਤੇ ਇਹੋ ਸਮਝਨੀ ਵੀ ਮੇਰੀ ਮਾਂ ਹੀ ਆ ਇਹ। ਪਰ ਜੇ ਉਹਨਾਂ ਦੇ ਦਿਲ ਵਿੱਚ ਇਦਾਂ ਦੀਆਂ ਗੱਲਾਂ ਪਤਾ ਨਹੀਂ ਕਿਉਂ ਆਉਣ ਡੈ ਪਈਆਂ ਵਾ, ਜਾਂ ਕਿਸੇ ਨੇ ਉਹਨਾਂ ਨੂੰ ਸਿਖਾ ਲਿਆ ਵਾ ਕਿ ਜਾਂ ਕੀ ਗੱਲ ਵਾ, ਪਰ ਹੁਣ ਉਹ ਮੈਨੂੰ ਚੰਗਾ ਨਹੀਂ ਗੇ ਸਮਝਦੇ, ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਵਾ।
ਉਹ ਮੇਰੀ ਗੱਲ ਸੁਣ, ਉਹ ਕਿਹੜਾ ਕਿਸੇ ਲਾਗੇ ਬਹਿੰਦੇ ਆ? ਸਿਆਣਿਆਂ ਦਾ ਕੰਮ ਹੀ ਇਸ ਤਰ੍ਹਾਂ ਹੁੰਦਾ ਵਾ। ਕੋਈ ਮਾੜੀ ਮੋਟੀ ਚੀਜ਼ ਵੱਧ ਬਣ ਗਈ ਤਾਂ ਵੀ ਰੌਲੀ ਪਾਈ ਜਾਣੀ, ਜੇ ਨਾ ਘੱਟ ਬਣੀ ਤਾਂ ਵੀ ਕਹਿਣਾ ਵੀ ਨਹੀਂ ਉਹਨੇ ਇਉਂ ਕੀਤਾ, ਫਲਾਣ ਕੀਤਾ, ਉਹ ਕੀਤਾ, ਜੋ ਕੀਤਾ, ਠੀਕ ਨੀ?
ਜੇ ਕੁੜੀ ਆ ਤਾਂ ਕੁੜੀ ਨੂੰ ਵੀ ਚੰਗਾ ਚਾਹੁੰਦੇ, ਮੈਂ ਕਿਹੜਾ ਵੇਖਦੀ ਨਹੀਂ। ਉਹ ਵੈਸੇ ਵੇਖ ਕੇ ਇਗਨੋਰ ਮਾਰ ਦਿੰਦੀ ਮੈਂ ਵੀ ਚਲੋ ਕੋਈ ਗੱਲ ਨਹੀਂ, ਪਰ ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ।
ਉਹ ਚੱਲ ਕੋਈ ਗੱਲ ਨਹੀਂ, ਮੇਰੀ ਸੁਣ ਲੈ ਗੱਲ, ਜੇ ਸਾਡੀ ਧੀ ਆ ਨਾ, ਤੇ ਮੈਂ ਧੀ ਬਣਾ ਕੇ ਰੱਖੂੰ ਉਹਨੂੰ। ਇਹ ਤੋਂ ਵੱਡਾ ਹੋਰ ਮੈਂ ਤੈਨੂੰ ਕੀ
ਨਹੀਂ, ਮੈਨੂੰ ਪਤਾ ਤੁਸੀਂ ਤੇ ਬਥੇਰਾ ਕਰਦੇ ਜੇ। ਚਲੋ ਕੋਈ ਗੱਲ ਨਹੀਂ, ਛੱਡੋ ਪਰੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਇਹਨਾਂ ਗੱਲਾਂ ਦਾ ਗੁੱਸਾ ਕਰਦੀ ਕੋਈ ਵੀ। ਤੇ ਰੋਟੀ ਲਿਆਵਾਂ?
ਹੈਂ? ਖਾਣੇ ਨਾਲ ਹੀ ਬਹਿ ਕੇ, ਨਾਲ ਨਿਆਣੇ ਸਾਰੇ ਇਕੱਠੇ।
ਚਲੋ ਕੋਈ ਨਹੀਂ, ਮੈਂ ਕਿਹਾ ਠੰਡ ਬੜੀ, ਨਿਆਣਿਆਂ ਨੂੰ ਉੱਧਰ ਰਜਾਈ 'ਚ ਦੇ ਦਿੰਦੀ ਰੋਟੀ।
ਆ ਚੱਲ ਇਸ ਤਰ੍ਹਾਂ ਕਰ ਲੈ, ਵੇਖ ਲੈ ਫਿਰ।
ਚਲੋ ਠੀਕ ਆ, ਮੈਂ ਪੁੱਛ ਕੇ ਆਵਾਂ ਉਹਨਾਂ ਨੂੰ ਵੀ।
ਆਹੋ। ਚੱਲ ਯਾਰ, ਹੈ ਤੇ ਬੜੀ ਚੰਗੀ ਆ। ਹੁਣ ਨਾ ਬੀਬੀ ਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਣ ਡਿਆ ਵਾ, ਹੈਂ। ਚੰਗੇ ਨੂੰ ਚੰਗਾ ਰਹਿਣ ਦਈਦਾ ਹੁੰਦਾ ਵਾ। ਤੇ ਜੇ ਅੱਜ ਇਹ ਗੱਲਾਂ ਬਾਤਾਂ ਹੋਣ ਲੱਗ ਪਈਆਂ ਨਾ, ਤੇ ਸਾਰੇ ਪਿੰਡ ਨੇ ਮੁੜ ਕੇ ਥੂ ਥੂ ਕਰਨੀ ਆ ਵੀ ਕੀ ਕੰਮ ਕੀਤਾ ਤੇ ਕੀ ਨਹੀਂ, ਹੈਂ। ਪਰ ਹੁਣ ਸਿਆਣੇ ਬੰਦੇ ਨੂੰ ਮੈਂ ਉਹਨੂੰ ਕੀ ਕਹਾਂ, ਇੱਕ ਪਾਸੇ ਮੇਰੀ ਮਾਂ ਵਾ, ਇੱਕ ਪਾਸੇ ਹੁਣ ਜੀਵਨ ਵਾ, ਹੈਂ। ਮੈਂ ਤਾਂ ਤੈਨੂੰ ਲੱਕੋਂ ਫਾਹੇ ਆ ਗਿਆ ਵਾਂ। ਇਹਦੀਆਂ ਵੀ ਸੁਣਨੀਆਂ ਪੈਂਦੀਆਂ, ਉਹਦੀਆਂ ਵੀ ਸੁਣਨੀਆਂ ਪੈਂਦੀਆਂ, ਮਾਤਾ ਦੀਆਂ ਵੀ। ਚਲੋ, ਕੀ ਕਰਨਾ, ਹੁਣ ਟਾਈਮ ਪਾਸ ਤੇ ਭਰਾ ਕਰਨਾ ਹੀ ਪੈਣਾ।
ਯਾਰ ਆ ਨਾ ਸਵੇਰ ਦਾ ਹੀ ਔਨ ਕਰਨ ਨੂੰ ਫਿਰਨ ਡਿਆ ਵਾਂ ਤੇ ਔਨ ਨੀ ਗਾ ਹੋਣ ਡਿਆ। ਜੇ ਤਾਂ ਮੈਨੂੰ ਲੱਗਦਾ ਇਹਦੀ ਵਿੰਡੋ ਉੱਡੀ ਆ। ਚੱਲ ਇੱਕ ਵਾਰੀ ਸੈਰਸ ਵੀਰ ਨੂੰ ਪੁੱਛ ਲੈਣਾ। ਸੈਰਸ ਵੀਰ, ਸੈਰਸ ਵੀਰ, ਗੱਲ ਸੁਣਿਓ।
ਹਾਂ, ਉਹ ਤੇ ਹੁੰਨਾ ਵਾ।
ਆ ਗੱਲ ਸੁਣਿਓ 2 ਮਿੰਟ।
ਕੀ ਗੱਲ ਹੋ ਗਈ ਆ?
ਯਾਰ ਇਹਦੀ ਮੇਰੇ ਖਿਆਲ ਨਾਲ ਇਹਦੀ ਵਿੰਡੋ ਉੱਡ ਗਈ, ਕਿਤੇ ਤੁਸੀਂ ਤੇ ਨਹੀਂ ਪੰਗਾ ਲਿਆ?
ਯਾਰ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਮੈਂ ਤੈਨੂੰ ਚੀਜ਼ਾਂ ਲਿਆ ਦਿੰਦਾ ਵਾਂ ਤੇ ਮੈਂ ਖਰਾਬ ਕਰਨੀਆਂ ਵਾ?
ਉਹ ਚੀਜ਼ਾਂ ਨਹੀਂ ਗੀ, ਪਹਿਲੋਂ ਠੀਕ ਸੀ, ਜਦੋਂ ਦੀ ਇਹ ਆਈ ਆ ਨਾ, ਉਦੋਂ ਦਾ ਇਹਨੂੰ ਕੁਛ ਹੋ ਗਿਆ ਵਾ।
ਮੈਂ ਤੈਨੂੰ ਕਦੀ ਹੱਥ ਹੀ ਲਾਇਆ ਇਹਨੂੰ, ਤੇਰੇ ਕਰਕੇ ਲਿਆਂਦਾ ਸੀ ਮੈਂ।
ਉਹ ਜੇ ਕੰਮ ਕੁਮ ਆਇਆ ਸੀ, ਮੈਂ ਚੱਲ ਵੇਖ ਲਾਂ ਮਾੜਾ ਜਿਹਾ।
ਜਿੱਥੋਂ ਤੱਕ ਮੈਨੂੰ ਲੱਗਣ ਡਿਆ ਵਾ ਨਾ, ਉਹਦਾ ਪੁਆੜਾ ਹੈ ਉਹ ਕੁੜੀ ਦਾ ਹੀ।
ਕਿਹਦਾ?
ਉਹਦੀ ਕੁੜੀ ਆਈ ਇੱਥੇ ਸਾਡੇ ਘਰ।
ਅੱਛਾ।
ਮੈਨੂੰ ਨਾਂ ਨਹੀਂ ਪਤਾ ਉਹਦਾ ਕੀ ਆ ਤੇ ਕੀ ਨਹੀਂ।
ਉਹੀ ਕਿਤੇ ਰਹਿੰਦੀ ਹੋਣੀ
ਮੱਥੇ ਲੱਗਾ ਕਦੀ। ਜਦੋਂ ਕਿਤੇ ਸਟੈਚੂ ਜਾਂਦੇ ਆ ਨਾ, ਸਾਡੇ ਮਗਰੋਂ ਫਾਹ ਲੈਂਦੀ ਹੋਣੀ ਚੀਜ਼ਾਂ ਨਾਲ।
ਇਹ ਨਾ ਮੈਂ ਕਿਤੇ ਸਕੂਲ ਗਿਆ ਹੋਣਾ, ਇਹ ਪਿੱਛੋਂ ਵੀ ਡੈ ਪਈ ਹੋਣੀ ਕਿਤੇ।
ਕੱਲ ਮੈਂ ਵੀ ਕਿਤੇ ਗਿਆ ਸੀ ਨਾ, ਤੇ ਮਗਰੋਂ ਲੈ ਆਉਣੇ ਫਾਹ ਇਹਦਾ ਨਾ, ਤੇ ਸਕਰੀਨ ਸਕਰੂਨ ਉਡਾ ਤੀ ਆ ਕਿਤੇ।
ਸਕਰੀਨ ਨੀ ਉੱਡੀ, ਵਿੰਡੋ ਉਡਾ ਤੀ ਆ, ਉਹ ਹੁਣ 1500, 2000 ਦੀ ਪੈਣੀ ਆ।
ਉਹ ਜਾਣ ਦੇ ਭਰਾਵਾ, ਮਹਿੰਗੀ ਪੈਂਦੀ ਉਹ, ਤੈਨੂੰ ਨੀ ਗਾ ਪਤਾ ਉਹਦੇ।
ਤੇ ਜੇ ਮਾਊਸ ਵਾ ਉਹ ਵੀ, ਉਹਦਾ ਵੀ ਸੈੱਲ ਸੁੱਟਤਾ ਕਿਤੇ।
ਏਦਾਂ ਦਾ ਬੜਾ ਕੰਮ ਖਰਾਬ ਹੋ ਗਿਆ ਵਾ, ਨਾ ਹੀ ਕਿਸੇ ਨੂੰ ਕਹਿਣ ਜੋਗੇ ਆ, ਹੈਂ।
60,000 ਦਾ ਲਿਆ ਨਵਾਂ।
ਉਹਦੀ ਦੂਜੀ ਆਂਟੀ ਉਹ ਸਾਡੀ ਮਾਂ ਬਣਨ ਪੈਣ ਡਈ ਆ।
ਉਹੀ ਤੇ ਗੱਲ।
ਕਦੀ ਪੁੱਤ ਆਹ ਖਾ ਲਾ ਤੇ ਕਦੀ ਆਹ ਕਰ ਲਾ। ਉਹਨੂੰ ਮੈਂ ਇੱਕ ਗੱਲ ਸਮਝਾਤੀ ਸੀ, ਮੈਂ ਕਿਹਾ ਸਾਡੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ ਬਹੁਤੀ, ਉਹ ਗੱਲ ਨਹੀਂ ਬਣਨੀ ਸਿੱਧੀ।
ਪਤਾ ਗੱਲ ਕੀ ਆ, ਸਿਰ ਤੇ ਚੜ੍ਹ ਗਏ ਆ ਗਏ। ਆਹੋ। ਰੰਗ ਆਪਣਾ ਵਿਖਾਉਣ ਡੈ ਪਏ ਅਸਲੀ।
ਸਹੀ ਗੱਲ ਵਾ। ਕੰਧਾਂ ਵਾ ਤੇ ਪੇਂਟ ਹੁਣ ਕਰਾਇਆ ਤੇ ਲੀਕਾਂ ਮਰੀ ਜਾਣ ਡਈ, ਸ਼ਦੈਣ ਹੋ ਗਈ ਕੁੜੀ ਘਰੇ ਉਹ।
ਉਹ ਵੇਖੀ ਸਹੀ ਉੱਥੇ ਕੀਤਾ ਕੀ ਆ।
ਉਹਨੇ ਘਰੇ ਵੇਖਿਆ ਕਦੀ ਕੱਖ ਨੀ ਗਾ।
ਸਾਡੀ ਮਾਂ ਨੇ ਚਾਅ ਨਾਲ ਰੰਗ ਰੁੰਗ ਕਰਾਇਆ ਤੇ ਸਾਰਾ ਹੀ ਉੱਥੇ ਲਬੇੜਤਾ। ਕਦੀ ਪੈਨਸਲਾਂ ਮਾਰ, ਕਦੀ
ਯਾਰ ਬੜਾ ਦੁੱਖ ਹੋਣ ਡਿਆ ਵਾ, 60,000 ਦਾ ਲੈਪਟਾਪ ਵਾ।
ਉਹੀ ਤੇ ਮੈਂ ਕਹਿਣ ਡਿਆ।
ਕਿਹੜਾ ਸਸਤਾ ਵਾ। ਉਹੀ ਗੱਲ, ਤੂੰ ਏਦਾਂ ਕਰਿਆ ਕਰ, ਤੂੰ ਨਾ ਲੌਕ ਕਰ ਦਿਆ ਕਰ ਅਲਮਾਰੀ, ਚੱਲ ਵਿੱਚ ਰੱਖ ਕੇ ਸਮਾਨ, ਫੋਨ ਵਿੱਚ ਰੱਖ ਦਿਆ ਕਰ ਤੇ ਲੈਪਟਾਪ ਵਿੱਚ ਰੱਖ ਦਿਆ ਕਰ। ਜਿਹੜਾ ਆਪਣਾ ਕੀਮਤੀ ਸਮਾਨ ਆ ਨਾ, ਉਹ ਸਾਂਭ ਲਈਏ। ਇਹ ਸ਼ਦੈਣ ਦਾ ਪਤਾ ਵੀ ਨਹੀਂ ਕੀ ਕੀ ਚੀਜ਼ ਮਾਰਦਾ ਚ ਲਿਆ ਕੇ ਇਹਦੇ।
ਉਹ ਮੈਂ ਤੈਨੂੰ ਵੀ ਪਾਸਵਰਡ ਲਾਇਆ, ਕਿਤੇ ਔਨ ਨਹੀਂ ਹੋਇਆ ਹੋਣਾ ਤੇ ਉਹ ਕਿਤੇ ਪਾਸਵਰਡ ਨੱਪਦੀ ਰਹੀ ਹੈ ਕਿਤੇ, ਤੇ ਉਹ ਕਿਤੇ ਉਹਦੇ ਕਰਕੇ ਕਿਤੇ ਵਿੰਡੋ ਉੱਡ ਗਈ ਹੈ।
ਉਹ ਅਨਪੜ੍ਹ ਤੇ ਹੈਗੀ ਆ, ਉਹਨੂੰ ਕਿਹੜਾ ਕੋਈ ਪੜ੍ਹਨਾ ਲਿਖਣਾ ਆਉਂਦਾ ਵਾ।
ਚੀਜ਼ਾਂ ਪਹਿਲੀ ਵਾਰ ਵੇਖੀਆਂ ਵਾ।
ਉਹੀ ਤੇ ਗੱਲ ਵਾ, ਕਦੀ ਕੋਈ ਵੇਖਿਆ ਤੇ ਫੇਰ ਹੀ ਆ ਨਾ। ਇੱਕ ਉਹ ਆਂਟੀ ਨਾ ਹਟਾਉਂਦੀ ਨਾ ਗੱਲ ਨਾ ਬਾਤ ਵਾ।
ਜੇ ਨਹੀਂ ਪਤਾ ਲੱਗਦਾ ਤਾਂ ਸਾਨੂੰ ਪੁੱਛ ਲੈ।
ਜਾ ਯਾਰ, ਰੋਟੀ ਕਾਹਦੀ ਖਾਣ ਲੱਗੇ ਤੇ ਬੇੜਾ ਗਰਕ ਹੋਰ ਹੋਣ ਲੱਗਾ ਘਰ ਦਾ ਸਾਡਾ।
ਉਹੀ ਤੇ ਮੈਂ ਕਹਿਣ ਡਿਆ। ਸਿੱਧੀ ਗੱਲ ਵਾ, ਪਾਪਾ ਨਾਲ ਕਰੀਏ ਗੱਲ, ਆਪ ਸਮਝਾ ਲਓ, ਨਹੀਂ ਤੇ ਸਾਨੂੰ ਸਮਝਾਉਣਾ ਆਉਂਦਾ ਜੇ ਫਿਰ। ਅਸੀਂ ਜੇ ਕੱਲ ਨੂੰ ਕੋਈ ਕਹਿ ਤਾ, ਬਾਅਦ ਚ ਫਿਰ ਕਹਿਣਾ ਕਿ ਕੁੜੀ ਮੇਰੀ ਨੂੰ ਇਦਾਂ ਕਹਿੰਦੇ, ਇਦਾਂ ਕਹਿੰਦੇ।
ਚੱਲ ਇੱਕ ਵਾਰੀ ਆਪ ਕਹਿ ਕੇ ਵੇਖ ਲਾ, ਜੇ ਮੰਨਦੀ ਠੀਕ ਆ, ਨਹੀਂ ਤੇ ਪਾਪਾ ਨੂੰ ਕਹਿ ਦਿੰਦੇ ਆ।
ਨਹੀਂ, ਮੈਂ ਸਮਝਾਉਣਾ ਵਾ, ਹੁਣ ਤੇ ਪਈ ਹੋਣੀ ਅੰਦਰ, ਜਾਣਾ ਕੱਲ ਹੀ ਆਊਂਗਾ ਹੁਣ ਮੈਂ।
ਹੱਦ ਹੋ ਗਈ ਯਾਰ। ਨਾਲੇ ਆਂਟੀ ਨੂੰ ਵੀ ਕਹਿ ਦੀਂ ਵੀ ਕੁੜੀ ਆਪਣੀ ਸਾਂਭ ਕੇ ਰੱਖ, ਹੱਥ ਪੈਰ ਪੁੱਤ ਚਲਾਉਂਦੀ ਜ਼ਿਆਦਾ ਹੀ ਏ।
ਇਹ ਮੈਂ ਕਰਦਾ ਗੱਲ ਹੁਣੇ ਹੀ।
ਆਹੋ।
ਰੱਖ ਕੇ ਨਾ ਉੱਥੇ, ਹੁਣੇ ਹੀ ਕਰਦਾ ਗੱਲ ਮੈਂ।
ਸਵੇਰੇ ਪਵਾ ਲੈਣਾ ਵਿੰਡੋ ਇਹਦੀ ਮੈਂ ਜਾ ਕੇ।
ਕਰਾ ਲਿਆਓ ਜਾ ਕੇ।
ਹਾਂ, ਪਤਾ ਕਿੱਡਾ ਮਹਿੰਗਾ ਵਾ ਤੇ ਕਿੰਨਾ ਮਹਿੰਗਾ ਸਮਾਨ ਪੈਂਦਾ ਉਦਾਂ ਹੀ।
ਉਹੀ ਤੇ ਮੈਂ ਕਹਿਣ ਡਿਆ ਵਾਂ।
ਜਾ ਯਾਰ, ਰੱਖ ਆ ਅੰਦਰ ਉੱਥੇ ਅਲਮਾਰੀ ਰੱਖੀ, ਫੇਰ ਕੋਈ ਸਕਰੀਨ ਤੋੜ ਹੀ ਨਾ ਦੇਵੇ ਫੜ ਕੇ ਕਿਤੇ।
ਮੈਂ ਰੱਖ ਆਉਣਾ, ਕਰਦਾ ਮੈਂ ਗੱਲ, ਜਾਂ ਤੁਸੀਂ ਕਰ ਲਓ ਜਾਂ ਮੈਂ ਗੱਲ ਕਰਨੀ ਹੈ ਫਿਰ।
ਆਹੋ, ਜਾ ਜਾ। ਯਾਰ, ਆਹ ਤੇ ਬੜੀ ਮਾੜੀ ਗੱਲ ਵਾ। ਅਸੀਂ ਤੇ ਘਰ ਦੇ ਭਲੇ ਵਾਸਤੇ ਕੰਮ ਕੀਤੇ ਤੇ ਘਰ ਦਾ ਨੁਕਸਾਨ ਹੋਣ ਡਿਆ ਪਿਆ ਵਾ। ਇੱਕ ਵਾਰ ਨਾ ਡੈਡੀ ਨਾਲ ਗੱਲ ਕਰਨਾ ਵਾ ਵੀ ਆਹ ਕੰਮ ਸ਼ੁਰੂ ਹੋ ਗਿਆ ਘਰ ਦੇ ਵਿੱਚ ਸਾਡੇ।
ਚੱਲ, ਸਬਜ਼ੀ ਤੇ ਬਣ ਗਈ ਆ। ਨਿਆਣਿਆਂ ਨੂੰ ਪੁੱਛਣੀ ਆ ਵੀ ਰੋਟੀ ਖਾ ਲਓ ਗਰਮ ਗਰਮ, ਤੇ ਨਾਲ ਨਾਲ ਹੀ ਮੈਂ ਲਾਹ ਦੇਣੀ ਵਿਚਾਰਿਆਂ ਨੂੰ। ਠੰਡ ਬੜੀ ਆ ਨਾ, ਲੱਥੇ ਫੁਲਕੇ ਝੱਟ ਠੰਡੇ ਹੋ ਜਾਂਦੇ ਆ। ਚੱਲ ਮੈਂ ਪੁੱਛ ਕੇ ਆਉਣੀ ਆ ਭਲਾ। ਸਾਇਰਸ ਪੁੱਤ, ਰੋਟੀ ਲੈ ਕੇ ਆਵਾਂ?
ਉਹ ਨਹੀਂ ਆਂਟੀ, ਮੈਂ ਨਹੀਂ ਖਾਣੀ, ਮੇਰਾ ਜੀ ਜਿਹਾ ਨਹੀਂ ਕਰਨ ਡਿਆ।
ਪੁੱਤ ਆਂਟੀ, ਮੈਂ ਮਾਂ ਵਾਂ ਪੁੱਤ ਤੁਹਾਡੀ, ਮੈਨੂੰ ਮੰਮੀ ਕਿਹਾ ਕਰੋ।
ਮੇਰੀ ਨਾ ਇੱਕ ਗੱਲ ਧਿਆਨ ਨਾਲ ਸੁਣ ਲਓ, ਜਿਹੜੀ ਸਾਡੀ ਮਾਂ ਸੀ ਨਾ, ਉਹਨੇ ਸਾਡੀ ਮਾਂ ਹੀ ਰਹਿਣਾ ਵਾ, ਠੀਕ ਹੈ ਨਾ? ਤੁਸੀਂ ਆਂਟੀ ਤੇ ਆਂਟੀ ਰਹਿਣਾ ਵਾ। ਤੇ ਇਸ ਕਰਕੇ ਤੁਸੀਂ ਸਾਡੀ ਮਾਂ ਦਾ ਦਰਜਾ ਨਹੀਂ ਲੈ ਸਕਦੇ। ਤੇ ਇਹ ਗੱਲ ਮੈਨੂੰ ਅੱਜ ਤੋਂ ਬਾਅਦ ਨਾ ਕਿਹੋ, ਮੈਨੂੰ ਮਾਂ ਕਿਹੋ, ਠੀਕ ਹੈ ਨਾ?
ਪੁੱਤ, ਮੈਂ ਤੇ ਕਦੀ ਸੋਚੀ ਵੀ ਨਹੀਂ ਇਹ ਗੱਲ। ਮੈਂ ਤਾਂ ਤੁਹਾਡੀ ਮਾਂ ਹੀ ਆ। ਜਦੋਂ ਤੁਹਾਨੂੰ ਮੈਂ ਆਪਣੇ ਬੱਚੇ ਸਮਝਦੀ, ਤੁਸੀਂ ਮੈਨੂੰ ਆਪਣੀ ਮਾਂ ਕਿਉਂ ਨਹੀਂ ਸਮਝ ਸਕਦੇ?
ਅਸੀਂ ਵੀ ਨਹੀਂ ਗੱਲ ਸੋਚੀ ਕਦੀ ਵੀ ਤੁਸੀਂ ਸਾਡੀ ਮਾਂ ਬਣ ਸਕਦੇ, ਠੀਕ ਵਾ ਨਾ?
ਪੁੱਤ, ਮੇਰੇ ਪਿਆਰ 'ਚ ਕੋਈ ਕਮੀ ਆ?
ਸਾਨੂੰ ਤੁਹਾਡੇ ਪਿਆਰ ਦੀ ਲੋੜ ਨਹੀਂ, ਸਿੱਧੀ ਪੱਧਰੀ ਜਿਹੀ ਗੱਲ ਵਾ ਬਸ। ਕਿੱਡਾ ਭੋਲਾ ਮੂੰਹ ਬਣਾ ਕੇ ਤੇ ਮੈਂ ਤੁਹਾਡੀ ਮਾਂ ਵਾਂ। ਜਿਹੜੀ ਮਾਂ ਸਾਡੀ ਸੀ ਉਹ ਹੀ ਰਹਿਣੀ ਆ, ਠੀਕ ਆ ਨਾ? ਕੋਈ ਲੱਖ ਸੋਨੇ ਦਾ ਬਣ ਕੇ ਜੇ ਸਾਡੀ ਮਾਂ ਦੇ ਵਰਗਾ ਨਹੀਂ ਬਣ ਸਕਦਾ ਕੋਈ, ਜਿਹੜੀ ਸਿੱਧੀ ਗੱਲ ਵਾ।
ਮੇਰਾ ਕੀ ਕਸੂਰ ਵਾ? ਮੈਂ ਤਾਂ ਕਦੀ ਸੋਚਿਆ ਹੀ ਨਹੀਂ ਵੀ ਮੇਰੇ ਨਾਲ ਇੱਥੇ ਵੀ ਇਦਾਂ ਹੋਣ ਡੈ ਪਊਗਾ। ਕਿੰਨਾ ਮੈਂ ਇਹਨਾਂ ਬੱਚਿਆਂ ਨਾਲ ਪਿਆਰ ਕਰਦੀ ਆ। ਮੈਨੂੰ ਪਤਾ ਵਾ ਤੁਹਾਡੀ ਮਾਂ ਤਾਂ ਨਹੀਂ ਮੈਂ ਬਣ ਸਕਦੀ, ਪਰ ਫਿਰ ਵੀ ਕੋਸ਼ਿਸ਼ ਤੇ ਪੂਰੀ ਕਰਨ ਡਈ ਆ ਨਾ ਮੈਂ ਵੀ ਤੁਹਾਡੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰਾਂ, ਤੁਹਾਨੂੰ ਟਾਈਮ ਨਾਲ ਰੋਟੀ ਦੇਵਾਂ। ਇਹ ਤੋਂ ਵੱਧ ਹੁਣ ਮੈਂ ਹੋਰ ਕੀ ਕਰ ਸਕਦੀ ਆ? ਜੇ ਬੀਜੀ ਆ ਤੇ ਉਹ ਵੀ ਮੇਰੇ ਗਲ ਪੈ ਜਾਂਦੇ ਆ, ਜੇ ਬੱਚੇ ਆ ਉਹ ਵੀ ਮੇਰੇ ਗਲ ਪੈ ਜਾਂਦੇ ਆ। ਕਿਹਨੂੰ ਸੁਣਾਵਾਂ? ਪੇਕੇ ਵੀ ਭਰਜਾਈ ਮੇਰੀ ਚੰਗੀ ਨੀ ਗੀ। ਉਹਨੂੰ ਪਤਾ ਲੱਗਾ ਤਾਂ ਉਹਨੇ ਤੇ ਉਹ ਖਿੱਲੀ ਮਾਰਨੀ ਆ ਵੀ ਚੰਗਾ ਹੋ ਗਿਆ ਸਗੋਂ ਇਹਦੇ ਨਾਲ ਇਦਾਂ ਹੋਈ ਆ। ਹੁਣ ਮੈਂ ਕਿਹਨੂੰ ਦੱਸਾਂ? ਇਦਾਂ ਕਰਦੀ ਆ, ਰਮਨ ਭੈਣ ਜੀ ਨੂੰ ਫੋਨ ਕਰਦੀ ਆ। ਥੋੜਾ ਬਹੁਤਾ ਦੁੱਖ ਵੰਡਾਉਂਗੀ, ਕੋਈ ਨਾ ਕੋਈ ਦੱਸੂਗੀ ਨਾ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, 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 ਠੀਕ ਆ। ਨਹੀਂ ਨਹੀਂ, ਮੈਂ ਤੁਹਾਡੇ ਨਾਲ ਗੱਲ ਕਰਨੀ ਆ ਕੋਈ। ਹਾਂਜੀ, ਜਿੱਦਾਂ ਜਿੱਦਾਂ ਤੁਸੀਂ ਕਹਿੰਦੇ ਸੀ ਨਾ, ਉਦਾਂ ਬਿਲਕੁਲ ਨਹੀਂ ਹੈਗਾ ਇੱਥੇ। ਹਾਂਜੀ। ਨਹੀਂ ਨਹੀਂ, ਪਹਿਲਾਂ ਤਾਂ ਬੜਾ ਵਧੀਆ ਸੀ ਸਾਰਾ ਕੁਛ, ਪਰ ਹੁਣ ਹੌਲੀ ਹੌਲੀ ਕਰਕੇ ਸਾਰਿਆਂ ਦੇ ਚਿਹਰੇ ਸਾਹਮਣੇ ਆਉਣ ਡਏ ਆ। ਬੱਚੇ ਆ ਤੇ ਮੈਨੂੰ ਉਹ ਨਹੀਂ ਆਪਣੀ ਮਾਂ ਸਮਝਦੇ, ਜੇ ਬੀਜੀ ਆ ਤੇ ਉਹ ਨਹੀਂ ਮੈਨੂੰ ਸਮਝਦੇ। ਹੁਣ ਤੁਸੀਂ ਦੱਸੋ ਮੈਂ ਕਿੱਧਰ ਨੂੰ ਜਾਵਾਂ? ਹਾਂ, ਚਲੋ ਠੀਕ ਆ, ਆਇਓ ਫਿਰ ਤੁਸੀਂ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਚਲ ਕੋਈ ਨਹੀਂ, ਆਊਗੀ ਤੇ ਆਪੇ ਸਮਝਾਊਗੀ ਨਾ ਇਹਨਾਂ ਨੂੰ ਥੋੜਾ ਬਹੁਤਾ। ਕੀ ਪਤਾ ਵਾ ਸਭ ਕੁਝ ਠੀਕ ਹੋ ਹੀ ਜਾਏ।
ਚਲੋ ਠੀਕ ਆ, ਕੋਈ ਗੱਲ ਨਹੀਂ, ਚੰਗਾ। ਲੈ ਦੱਸ, ਜਦੋਂ ਹੱਥ ਆਪ ਸਾੜਨੇ ਪੈਂਦੇ ਸੀ ਨਾ, ਉਦੋਂ ਰੋਂਦੇ ਸੀ ਵੀ ਕਰਵਾ ਦੇ, ਕੋਈ ਗੱਲ ਨਹੀਂ। ਆ ਬੀਬੀ ਵੀ ਮੇਰੇ ਵੱਲ ਘੜੀ ਘੜੀ ਆਉਂਦੀ ਸੀ। ਹੁਣ ਇਹਨੂੰ ਕੀ ਬਿਮਾਰੀ ਆ ਭਲਾ ਵੀ ਉਹਨੂੰ ਗੱਲਾਂ ਕਰਦੀ ਆ? ਰੋਟੀ ਪਾਣੀ ਪੱਕਾ ਜੋ ਮਿਲਣ ਡੈ ਪਿਆ ਵਾ। ਗੋਡੇ ਧੂ ਧੂ ਕੇ ਤੁਰਦੀ ਹੁੰਦੀ ਸੀਗੀ, ਰੋਟੀ ਨਹੀਂ ਪੱਕਦੀ ਹੁੰਦੀ, ਚੌਲ ਬਣਾ ਬਣਾ ਖਾਂਦੇ ਹੁੰਦੇ ਸੀਗੇ। ਹੁਣ ਪੱਕੀਆਂ ਪਕਾਈਆਂ ਰਾਸ ਨਹੀਂ ਨਾ ਆਉਣ ਡਈਆਂ। ਕੋਈ ਗੱਲ ਨਹੀਂ, ਸਵੇਰੇ ਜਾਊਂਗੀ, ਜਾ ਕੇ ਤੇ ਚੰਗੀ ਖਾਤਰਦਾਰੀ ਇਹਨਾਂ ਦੀ ਕਰਕੇ ਮੈਂ ਆਊਂਗੀ ਵੀ ਕੀ ਬਿਮਾਰੀ ਤੁਹਾਨੂੰ ਭਲਾ।
ਰਮਨ, ਕੀਤਾ ਸੀ ਫੋਨ?
ਮੈਂ ਫੋਨ ਕੀ ਕਰਨਾ ਸੀ?
ਹਾਂ।
ਉਹਦਾ ਫੋਨ ਆਇਆ ਸੀਗਾ।
ਅੱਛਾ।
ਤੇ ਕਹਿਣ ਡਈ, ਰੋਣ ਡਈ ਉਹ ਫੋਨ ਦੇ ਵਿੱਚ।
ਕੀ ਦੁਖੀ ਆ?
ਦੁਖੀ, ਆਂਦੀ ਨਿਆਣੇ ਮੈਨੂੰ ਮਾਂ ਨਹੀਂ ਸਮਝਦੇ। ਜੇ ਮਾਤਾ ਵਾ ਤਾਂ ਉਹ ਮੈਨੂੰ ਗੱਲਾਂ ਕਰਦੀ ਆ। ਮਾਤਾ ਨੂੰ ਅਕਲ ਨਹੀਂ ਗੀ ਹੈਗੀ, ਸਿਆਣੀ ਬਿਆਣੀ ਆ, ਤੈਨੂੰ ਬਿਸਤਰੇ ਤੇ ਰੋਟੀ ਮਿਲਣ ਡਈ ਆ।
ਉਹਨੇ ਵੀ ਗੱਲਾਂ ਗੁੱਲਾਂ ਕੀਤੀਆਂ ਵਾ?
ਕੀਤੀਆਂ ਵਾ, ਆਂਦੀ ਵੀ ਜਿੱਦਾਂ ਤੁਸੀਂ ਕਹਿੰਦੇ ਸੀ ਨਾ, ਉਦਾਂ ਦਾ ਇੱਥੇ ਕੰਮ ਬਿਲਕੁਲ ਨਹੀਂ ਗਾ ਹੈਗਾ। ਬੱਚੇ ਮੈਨੂੰ ਭੱਜ ਭੱਜ ਕੇ ਪੈਂਦੇ ਆ। ਜਿੱਦਣ ਆਪ ਹੱਥ ਸਾੜਦੇ ਸੀ, ਉਦਣ ਚੰਗੇ ਸੀ। ਅੱਜ ਪੱਕੀਆਂ ਪਕਾਈਆਂ ਮਿਲਣ ਡਈਆਂ ਵਾ ਤੇ ਖਾਧੀਆਂ ਨਹੀਂ ਜਾਂਦੀਆਂ ਬਹਿ ਕੇ।
ਉਦਣ ਤੇ ਸਿਫਤ ਕਰਦੇ ਸੀ ਕਿੱਦਾਂ ਉਹਦੇ ਤੇ, ਜਿੱਦਣ ਜਨਮ ਦਿਨ ਤੇ ਗਏ ਸੀ।
ਉਹਦੇ ਵਿੱਚ ਨਹੀਂ ਕੋਈ ਕਸੂਰ। ਉਹਦੇ 'ਚ ਕਸੂਰ ਮੈਂ ਤਾਂ ਕੱਢਦੀ ਜੇ ਰੋਟੀ ਪਾਣੀ ਨਾ ਪਕਾ ਕੇ ਦਿੰਦੀ, ਲੀੜਾ ਕੱਪੜਾ ਨਾ ਧੋ ਕੇ ਦਿੰਦੀ। ਸਭ ਕੁਝ ਤੇ ਇਹਨਾਂ ਨੂੰ ਮਿਲਣ ਡਿਆ ਵਾ।
ਰਮਨ, ਉਹਦਾ ਤੇ ਕੋਈ ਕਸੂਰ ਨਹੀਂ ਆ। ਮੈਂ ਕਿਹਾ ਉਦਣ ਵੇਖ ਲੈ ਕਿੱਦਾਂ ਸਿਫਤਾਂ ਕਰਦੇ ਸੀ, ਮਾਤਾ ਵੀ ਕਰੀ ਜਾਂਦੀ ਸੀ ਵੀ
ਮੈਂ ਤਾਂ ਮਾਤਾ ਨੂੰ ਵੇਖ ਲਓ ਪਹਿਲਾਂ ਹੀ ਕਿਹਾ ਸੀਗਾ, ਮੈਂ ਕਿਹਾ ਮੇਰੀ ਆ ਰਿਸ਼ਤੇਦਾਰੀ, ਮੇਰੀ ਬੇਇੱਜ਼ਤੀ ਨਾ ਹੋਵੇ। ਹੁਣ ਵੇਖ ਲਓ, ਨਹੀਂ ਧੀਏ ਕੋਈ ਗੱਲ ਨਹੀਂ, ਏਦਾਂ ਦੀ ਗੱਲ ਕੋਈ ਨਹੀਂ ਹੁੰਦੀ। ਹੁਣ ਹੋਈ ਆ ਨਾ ਉਹ ਗੱਲ, ਮੈਂ ਨੱਕ ਕਿੱਥੇ ਦੇਣਾ ਵਾ? ਅਗਲੇ ਕਹਿਣਗੇ ਝੂਠ ਬੋਲ ਕੇ ਰਿਸ਼ਤਾ ਕਰਵਾਇਆ ਤੂੰ।
ਉਹ ਰਮਨ, ਮੇਰਾ ਤੇ ਨਹੀਂ ਇਰਾਦਾ, ਮੈਨੂੰ ਇਹਨਾਂ ਦਾ ਪਤਾ ਸੀ ਵੀ ਇਹਨਾਂ ਨੇ ਇਹ ਕੰਮ ਕਰਨਾ ਵਾ। ਤੇ ਮੈਂ ਕਿਹਾ ਫੇਰ ਉਹਨਾਂ ਨੇ ਕਹਿਣਾ ਵਾ ਵੀ ਚੱਲ ਜੇ ਉਹ ਕਰਾਉਂਦੀ ਸੀ ਤੇ ਤੂੰ ਕਰਾਉਣ ਦਾ ਭਰਾ ਸੀ ਤੇਰਾ। ਮੈਂ ਤੇ ਇਸ ਚੱਕਰ 'ਚ ਪੈ ਗਿਆ।
ਤੇ ਮੈਂ ਵੀ ਤਾਂ ਤਰਸ ਖਾ ਕੇ ਕਰਵਾਇਆ ਵੀ ਚੱਲ ਨਿਆਣੇ ਆ ਵਿਚਾਰੇ, ਬਾਹਰ ਅੰਦਰ ਜਾਣਾ ਵਾ ਇਹਨਾਂ ਨੇ ਵੀ, ਰੋਟੀ ਪੱਕੀ ਪਕਾਈ 2 ਸਾਲ ਖਾ ਲੈਣਗੇ। ਤੇ ਭਰਾ ਤੁਹਾਡਾ ਜਿਹੜਾ ਵਾ ਕਿੱਥੇ ਹੱਥ ਸਾੜੂਗਾ ਜੇ ਕੱਲ ਨੂੰ ਨਿਆਣੇ ਚਲ ਗਏ ਤੇ? ਤੇ ਮਾਤਾ ਦਾ ਤਾਂ ਘੜੀ ਦਾ ਨਹੀਂ ਪਤਾ।
ਇਹ ਰਮਨ, ਗਲਤੀ ਪਤਾ ਕੀ ਹੋ ਗਈ ਆ? ਇਹਨਾਂ ਕੋਲ ਥਾਂ ਲਿਖਾਉਣਾ ਚਾਹੀਦਾ ਸੀ ਪਹਿਲੋਂ ਉਹਦੇ
ਨਹੀਂ, ਮੈਂ ਹੁਣ ਵੀ ਕਹਿਣਾ ਵਾ, ਕਰਵਾਓ ਉਹਦੇ ਨਾਂ ਜਾਂ ਪੈਸੇ ਕਰਵਾਓ। ਕੀ ਗੱਲ, ਉਹ ਤੁਹਾਡੀ ਨਾ ਗੋਲੀ ਨਹੀਂ ਲੱਗੀ ਵੀ ਰੋਟੀ ਪਾਣੀ ਤੁਹਾਨੂੰ ਪਕਾ ਕੇ ਦਵੇ?
ਤੇ ਨਾਲੇ ਗੱਲਾਂ ਵੀ ਸੁਣੇ।
ਅਜੇ ਤਾਂ ਮੈਨੂੰ ਉਹਨੇ ਇਹ ਨਹੀਂ ਦੱਸਿਆ ਵੀ ਕੁੜੀ ਨਾਲ ਕਿੱਦਾਂ ਦਾ ਸਲੂਕ ਕਰਦੇ ਆ। ਅਜੇ ਮੈਂ ਇਹ ਪੁੱਛਣਾ ਸੀ ਉਹਨੂੰ, ਉਹ ਰੋਣ ਡਈ ਸੀ। ਮੈਂ ਗਾੜੀ ਕੋਈ ਨਾ ਸਵਾਲ ਕੀਤਾ ਹੀ ਨਹੀਂ। ਮੈਂ ਕਿਹਾ ਕੋਈ ਨਹੀਂ, ਮੈਂ ਘਰ ਆਊਂਗੀ ਤਾਂ ਆਣ ਕੇ ਗੱਲ ਕਰੂੰਗੀ।
ਸਵਾਲ ਉੱਥੇ ਕਾਹਦਾ ਕਰਨਾ ਸੀ? ਉਹ ਕਹਿੰਦੀ ਹੋਣੀ ਚੰਗਾ ਮੈਨੂੰ ਜੰਮਾਂ 'ਚ ਲਿਆ ਕੇ ਵਾੜਤਾ ਇੱਥੇ।
ਮੈਂ ਤਾਂ ਆਪਣੇ ਵੱਲੋਂ ਚੰਗਾ ਹੀ ਕੀਤਾ ਸੀ ਵੀ ਘਰ ਬਾਰ ਚੰਗਾ ਬਣਿਆ ਵਾ। ਮੈਨੂੰ ਕੀ ਪਤਾ ਸੀ ਇਹਨਾਂ ਨੇ ਪੱਲੇ ਨਹੀਂ ਬੰਨ੍ਹਣਾ।
ਮੁੰਡਿਆਂ ਨੂੰ ਨਹੀਂ ਪਤਾ ਲੱਗਦਾ ਵੀ ਕਿੱਥੇ ਅੱਗੇ ਚੌਲ ਖਾਂਦੇ ਰਹੇ ਆ ਭਈਆਂ ਨੂੰ।
ਨਾ, ਉਹਨਾਂ ਨੂੰ ਤਾਂ ਅਕਲ ਨਹੀਂ ਗੀ ਹੈਗੀ। ਮੈਂ ਹੁਣ ਕੀ ਕਰਾਂ? ਮੈਨੂੰ ਤਾਂ ਸ਼ਰਮ ਗੋਡੇ ਗੋਡੇ ਆਉਣ ਡਈ ਆ। ਮੈਂ ਤਾਂ ਪਿੰਡ ਜਾਣ ਜੋਗੀ ਵੀ ਨਹੀਂ। ਭਰਜਾਈ ਨੇ ਕਹਿਣਾ ਚੰਗਾ ਤੂੰ ਕੰਮ ਕੀਤਾ ਸੀ, ਉਦੋਂ ਸੀਤਾਂ ਦੇ ਪੁਲ ਬੰਨ੍ਹੀ ਜਾਂਦੀ ਹਾਂ, ਹੁਣ ਕੀ ਬਣਿਆ ਵਾ?
ਉਹ ਚੱਲ ਯਾਰ ਛੱਡ ਠਾਂ, ਕੋਈ ਗੱਲ ਨਹੀਂ ਆ, ਕੋਈ ਆਸਤੇ ਆਸਤੇ ਰਾਸ ਆ ਜਾਣਾ ਸਾਰਾ ਕੰਮ।
ਆਸਤੇ ਆਸਤੇ ਨਹੀਂ ਆਉਣਾ। ਜਦੋਂ ਹੁਣ ਇੱਕ ਵਾਰ ਖਟਪਟੀ ਪੈ ਗਈ ਨਾ, ਇਹ ਪਈ ਰਹਿਣੀ ਆ। ਇਹ ਨਹੀਂ ਕੰਮ ਸੂਤਰ ਹੋਣਾ ਹੁਣ।
ਚੱਲ ਇੱਕ ਵਾਰੀ ਆਪ ਜਾ ਕੇ ਵੇਖਦੇ ਆ ਕੀ ਬਣਿਆ ਉੱਥੇ।
ਕੋਈ ਨਹੀਂ, ਮੈਂ ਸਵੇਰੇ ਜਾਊਂਗੀ ਇੱਕ ਵਾਰ ਤੇ ਕਰਕੇ ਆਊਂਗੀ ਗੱਲ। ਖਾਤਰਦਾਰੀ ਤੇ ਇਹਨਾਂ ਦੀ ਚੰਗੀ ਪਿਓ ਪੁੱਤਾਂ ਦੀ ਕਰੂੰਗੀ ਵੀ ਬਿਮਾਰੀ ਕੀ ਤੁਹਾਨੂੰ। ਮੈਂ ਤੇ ਫਸ ਗਈ ਕਰਵਾ ਕੇ, ਮੈਨੂੰ ਪਤਾ ਹੁੰਦਾ ਮੈਂ ਗੱਲ 'ਚ ਨਹੀਂ ਆਉਣਾ। ਚੱਲ ਫੁਲਕੇ ਦੋ ਲਾਵਾਂ, ਰੋਟੀ ਪਕਾਉਣ ਲੱਗੀ ਹਾਂ ਤੇ ਮੂਡ ਹੀ ਖਰਾਬ ਹੋ ਗਿਆ ਮੇਰਾ ਤੇ।
ਚੱਲ ਲਾ ਲਾ ਫੁਲਕੇ, ਕੋਈ ਗੱਲ ਨਹੀਂ, ਮੂਡ ਕਾਹਨੂੰ ਖਰਾਬ ਕਰਨ ਡਈ ਆ। ਉੱਥੇ ਜਾਵਾਂਗੇ ਤੇ ਗੱਲਬਾਤ ਕਰਕੇ ਆਵਾਂਗੇ ਉਹਨਾਂ ਨਾਲ ਸਾਰੀ ਕੇ।
ਚਲੋ ਠੀਕ ਆ।
ਪਹਿਲਾਂ ਤੁਸੀਂ ਤਰਲੇ ਮਾਰਦੇ ਤੇ ਹੁਣ ਤੁਸੀਂ ਅੱਖਾਂ ਬਦਲ ਗਈਆਂ ਤੁਹਾਡੀਆਂ।
ਚਲ ਕੋਈ ਨਹੀਂ, ਮੈਂ ਲਾ ਲਾਂ ਰੋਟੀ ਫਿਰ।
ਲਾ ਲਾ ਫਿਰ ਤੂੰ ਵੀ ਹੱਥ ਹੁੱਥ।